ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਵੀਰਮਦਾਸ ਦੇ ਦੀ ਸੇਵਾ ਇਕੱਠੀ ਕਰ ਰਹੇ ਹਾਂ ਜੀ ਰਸਤਾ, ਜੋ ਕਿ ਬਾਬਾ ਵੀਰਮਦਾਸ ਜੀ ਦੀ ਬਰਸੀ ਆਉਂਦੀ ਹੈ ਸੋਲਾਂ ਜੇਠ ਦੀ, ਸਤਾਈ, ਅਠਾਈ, ਉਨੱਤੀ ਮਈ ਨੂੰ ਭੋਗ ਨੇ, ਜੋ ਕਿ ਸਾਰੇ ਹੀ ਨਗਰ ਨੂੰ ਹੱਥ ਜੋੜ ਕੇ ਬੇਨਤੀ ਹੈ, ਸਾਰਿਆਂ ਨੇ ਦਰਸ਼ਨ ਦੇਣੇ ਆ, ਜੋ ਕਿ ਉਹਨਾਂ ਦੇ ਤਿੰਨਾਂ ਦਿਨਾਂ ਦੇ ਵਿੱਚ ਲੰਗਰ ਅਟੁੱਟ ਵਰਤਣਗੇ ਜੀ। ਤੇ ਸਾਰੇ ਐਨ ਆਰ I ਵੀਰਾਂ ਨੂੰ ਬੇਨਤੀ ਆ, ਸਾਡਾ ਸਹਿਯੋਗ ਦਿਓ, ਨਗਰ ਦੀ ਸੰਸਥਾ ਦੇ ਨਾਲ ਜੁੜੋ ਤੇ ਬਾਬਾ ਵੀਰਮਦਾਸ ਦੀ ਬਰਸੀ ਮਨਾਈਏ। ਕਈ ਸਾਲਾਂ ਤੋਂ ਜੋ ਰੁਕੀ ਵੀ ਸੀ, ਦੁਬਾਰੇ ਸਟਾਰਟ ਕਰਿਆ ਜੀ ਕੰਮ। ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੀ ਹੋਇਆ ਜੀ ਇਹ ਸਾਰਾ ਸਟਾਰਟ। ਤੇ ਇਹ ਤਿੰਨੇ ਦਿਨ ਸਾਰੇ ਨਗਰ ਨੂੰ ਬੇਨਤੀ ਹੈ ਵੀ ਸਾਰਿਆਂ ਨੇ ਦਰਸ਼ਨ ਦੇਣੇ ਆ, ਹੁੰਮ ਹੁਮਾ ਕੇ ਪਹੁੰਚਣਾ। ਤੇ ਹੋਰ ਵੀ ਨਗਰ ਦੇ ਨਾਲ ਢਾਡੀ ਵਾਰਾਂ ਵੀ ਗਾਈਆਂ ਜਾਣਗੀਆਂ ਤੇ ਦੀਵਾਨ ਵੀ ਲਾਏ ਜਾਣਗੇ ਜੀ, ਉੱਥੇ ਨਗਰ ਕੀਰਤਨ ਕੀਰਤਨ ਕੀਤਾ ਜਾਊਗਾ। ਤੇ ਬਾਕੀ ਨਗਰ ਦੇ ਸਹਿਯੋਗ ਦੇ ਨਾਲ ਜੋ ਪ੍ਰਚਾਰ ਹੋਊ ਕਰਾਂਗੇ ਜੀ, ਵੀ ਜੋ ਵੀ ਉਹ ਲੰਗਰਾਂ ਦਾ ਜਾਂ ਵੀ ਬਾਹਰਲੀ ਸੰਗਤ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ। ਤੇ ਤੁਹਾਡੇ ਸਹਿਯੋਗ ਨਾਲ ਹੁਣ ਤੱਕ ਜੋ ਇੰਟਰਲੋਕ ਦੀ ਸੇਵਾ ਸੀ ਉਹ ਵੀ ਸੰਪੂਰਨ ਹੋ ਗਈ। ਅੱਗੇ ਤੋਂ ਵੀ ਸੇਵਾ ਕਰਨੀ, ਜੋ ਉੱਥੇ ਪੁਰਾਣੀ ਬਿਲਡਿੰਗ ਰਹਿੰਦੀ ਹੈ ਜੀ, ਉਹਨੂੰ ਢਾਹ ਕੇ ਤਾਂ ਹੋਰ ਵੀ ਅੱਗੇ ਵੀ ਕਾਰਜ ਰਾਸ ਕਰਨਾ। ਤੇ ਸੰਗਤ ਨੂੰ ਬੇਨਤੀ ਹੈ ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਭਾਈ ਬੇਨਤੀ ਕਰੀ ਜਾਂਦੀ ਆ, ਜੋ ਆਪਣੇ ਨਗਰ ਪਿੰਡ ਗਹਿਲ ਵਿਖੇ ਬਾਬਾ ਵੀਰਦਾਸ ਜੀ ਦਾ ਡੇਰਾ ਗਾ, ਉਸ ਡੇਰੇ ਦੇ ਵਿੱਚ ਭਾਈ ਹਰ ਸਾਲ ਬਾਬਾ ਜੀ ਦੀ ਬਰਸੀ ਮਨਾਈ ਜਾ ਰਹੀ ਆ। ਹੁਣ ਵੀ ਭਾਈ ਮਨਾਈ ਜਾ ਰਹੀ ਆ ਸਤਾਈ, ਅਠਾਈ, ਉਨੱਤੀ ਮਈ ਦੀ। ਸੰਗਤਾਂ ਨੂੰ ਬੇਨਤੀ ਹੈ ਭਾਈ ਵੱਧ ਤੋਂ ਵੱਧ ਸੰਗਤ ਨਾਲੇ ਪਹੁੰਚਿਓ, ਨਾਲੇ ਭਾਈ ਤਿੰਨ ਦਿਨ ਲੰਗਰ ਚੱਲੇਗਾ। ਨਾਲ ਭਾਈ ਸਾਰੇ ਸੰਗਤਾਂ ਨੂੰ ਬੇਨਤੀ ਆ, ਬਾਹਰਲਿਆਂ ਨੂੰ ਵੀ, ਵਿਦੇਸ਼ੀ ਐਨ ਆਰ I ਵੀਰਾਂ ਨੂੰ ਵੀ ਬੇਨਤੀ ਆ, ਵੱਧ ਤੋਂ ਵੱਧ ਭਾਈ ਸੰਗਤ ਨੂੰ ਬੇਨਤੀ ਆ, ਇਸ ਲੰਗਰ ਦੇ ਵਿੱਚ ਵੱਧ ਤੋਂ ਵੱਧ ਸੇਵਾ ਕਰੋ ਤੇ ਨਾਲੇ ਭਾਈ ਮਾਇਆ ਨਾਲ ਕਰ ਸਕਦੇ ਆ ਸੇਵਾ। ਇੱਕ ਇੰਟਰਲੋਕ ਦੀ ਸੇਵਾ ਭਾਈ ਜੋ ਪਹਿਲਾਂ ਰਾਜ ਸਿੰਘ ਨੇ ਕਰੀ ਹੈਗੀ, ਉਹ ਭਾਈ ਅੱਧੀ ਕੁ ਸੇਵਾ ਉਹ ਅੱਧ ਦੇ ਵਿੱਚ ਲੱਗ ਚੁੱਕੀ ਆ, ਇੰਟਰਲੋਕ ਅੱਧੀ ਰਹਿੰਦੀ ਹੈਗੀ। ਸੰਗਤਾਂ ਨੂੰ ਬੇਨਤੀ ਆ ਭਾਈ ਜੋ ਰਹਿੰਦੀ ਹੈਗੀ ਅੱਧੇ ਵਿਹੜੇ ਦੇ ਵਿੱਚ ਲੱਗਣ ਵਾਲੀ ਇੰਟਰਲੋਕ, ਉਸ ਦੀ ਬਾਬਤ ਵੀ ਭਈ ਵੱਧ ਤੋਂ ਵੱਧ ਸੇਵਾ ਕਰੋ ਇੰਟਰਲੋਕ ਦੀ। ਨਾਲੇ ਭਾਈ ਸਾਰਿਆਂ ਨੂੰ ਬੇਨਤੀ ਆ ਭਾਈ ਸਤਾਈ, ਅਠਾਈ, ਉਨੱਤੀ ਨੂੰ ਬਾਬਾ ਵੀਰਦਾਸ ਦੇ ਡੇਰੇ ਵਿਖੇ ਪਹੁੰਚ ਕੇ ਭਾਈ ਬਰਸੀ ਦੇ ਵਿੱਚ ਪਹੁੰਚੋ ਤੇ ਨਾਲੇ ਬਾਬਾ ਜੀ ਤੋਂ ਭਾਈ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।